ਪੰਜਾਬ ਸਰਕਾਰ ਮੁਰਦਾਬਾਦ।
ਰਜਵੰਤ ਕੌਰ, ਪਿੰਡ ਕਸੁੰਬੜੀ। ਜਦੋਂ ਵੀ ਅਸੀਂ ਪਿੰਡ ਵਿੱਚ ਦਾਖਲ ਹੁੰਨੇ ਆ, ਗੰਦੇ ਪਾਣੀ ਚ ਨੂੰ ਲੰਘ ਕੇ ਫਿਰ ਘਰਾਂ ਵਿੱਚ ਵੜਦੇ ਆ, ਕੱਪੜੇ ਸਾਡੇ ਉਹ ਖਰਾਬ ਹੋ ਜਾਂਦੇ ਆ।
ਇਹ ਪਾਣੀ ਚ ਘਰਾਂ
ਜੇ ਕਿਸੇ ਰਿਸ਼ਤੇਦਾਰੀ ਵਿੱਚ ਜਾਈਦਾ, ਛਿੱਟਿਆਂ ਨਾਲ ਕੱਪੜੇ ਉਹ ਖਰਾਬ ਹੁੰਦੇ ਆ, ਤਾਂ ਨਾਲ ਹੋਰ ਕੱਪੜੇ ਚੱਕਣੇ ਪੈਂਦੇ ਆ। ਜਵਾਕ ਆ ਸਾਡੇ, ਉਹ ਸਾਰੇ ਅੰਦਰਾਂ 'ਚ ਬੰਦ ਨੇ। ਸਕੂਲ ਜਾਂਦੇ ਆ, ਉਹ ਬੱਚੇ ਕੋਈ ਗਿਰ ਜਾਂਦਾ ਹੈ, ਕੋਈ ਬੈਗ ਲਿਬੜ ਜਾਂਦਾ ਹੈ। ਅਸੀਂ ਬੜੇ ਤੰਗ ਆ।
ਵਿਹੜੇ ਵੀ ਲਿਬੜ ਜਾਂਦੇ ਗੱਡੀਆਂ ਨਾਲ ਜਾ ਜਾ ਕੇ ਸਾਡੇ ਗੰਦੇ ਪਾਣੀ ਨਾਲ।
ਹਾਂ, ਗੱਡੀਆਂ ਧੋਈਆਂ ਵੀ ਹੁੰਦੀਆਂ, ਕਿਤੇ ਚੰਗੇ ਪਾਸੇ ਜਾਣਾ, ਗੱਡੀਆਂ ਉਹ ਮੋਟਰਸਾਈਕਲ, ਬੁਰਾ ਹਾਲ ਹੁੰਦਾ ਹੈ।
ਮੋਟਰਸਾਈਕਲ
ਜਨਾਨੀ ਮੋਟਰਸਾਈਕਲ ਦੇ ਪਿੱਛੇ ਬਹਿੰਦੀ ਹੈ, ਉਹਦੇ ਕੱਪੜੇ ਸਾਰੇ ਕਿੰਨੇ ਕਿੰਨੇ ਮਸ਼ੀਨਰੀਆਂ ਗਿਰਦੀਆਂ ਨੇ, ਉਹਨਾਂ ਨੂੰ ਨਹਾ ਧਲਾ ਕੇ ਫੇਰ ਭੇਜੀਦਾ।
ਗਿਰ ਵੀ ਲਏ ਉਰੇ ਦੋ ਤਿੰਨ। ਕੋਈ ਰਿਸ਼ਤੇਦਾਰ ਆਉਂਦੇ ਆ ਪਿੰਡ ਦੇ, ਸਾਡੇ ਪਿੰਡ ਦੇ ਨੂੰ ਗਾਲਾਂ ਕੱਢ ਕੇ ਜਾਂਦੇ ਆ ਪੰਚਾਇਤ ਨੂੰ।
ਰਿਸ਼ਤੇਦਾਰ ਆਉਂਦੇ ਆ, ਸਭ ਗਾਲਾਂ ਕੱਢ ਕੇ ਜਾਂਦੇ ਪੰਚਾਇਤ ਨੂੰ। ਅਸੀਂ ਵੋਟਾਂ ਪਾਉਂਦੇ ਆ, ਵੋਟਾਂ ਪਾਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਸੁਣਾਈ ਕੋਈ ਨਹੀਂ ਹੋਈ ਅੱਜ ਤੱਕ।
ਕੋਈ ਮੁੜ ਕੇ ਬਾਅਦ ਚ ਦਿਖਦਾ ਨਹੀਂ ਸਾਡੇ।
ਆਉਂਦੇ ਜ਼ਰੂਰ ਆ, ਫੇਰ ਨਹੀਂ ਕੋਈ ਦਿਸਦਾ ਸਾਡੇ ਕੋਲ।
ਐਮਪੀ ਨਹੀਂ ਦਿਖਿਆ ਟਰਮ।
ਨਾ ਨਾ, ਆਉਂਦੇ ਜ਼ਰੂਰ ਹੈ, ਹਾਂ ਹਾਂ ਕਰ ਜਾਂਦੇ ਆ, ਕਹਿੰਦੇ ਆ ਵੀ ਹਾਂ ਜ਼ਰੂਰ ਬਣਾਵਾਂਗੇ ਬਣਾਵਾਂਗੇ। ਬਣਾਉਣਾ ਕੀ ਆ, ਬਸ ਗੇੜਾ ਮਾਰ ਕੇ ਲੰਘ ਜਾਣਾ।
ਹੈਪੀ ਨੇ ਨਹੀਂ ਮਸਲਾ ਕਰਿਆ ਐਮਐਲਏ ਨੇ
ਆਮ ਪਾਰਟੀ ਆ, ਕਹਿੰਦੇ ਆ ਨਜਾਇਜ਼ ਕਬਜ਼ੇ ਹਟਾਉਂਗੇ। ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਸਾਡੇ ਪਿੰਡ ਦਾ ਕੋਈ ਨਹੀਂ, ਕੋਈ ਹੁਣ ਪਰ ਸਾਡਾ ਪੰਚਾਇਤੀ ਜ਼ਮੀਨ ਵਿੱਚ ਪਾਣੀ ਗਿਰੂਗਾ ਵੀਰੇ।
ਕਰੇ ਮਸਲਾ ਸਾਡਾ ਕਿੱਥੇ ਮਰਜ਼ੀ ਕਰੇ ਕੋਈ।
ਕਿਉਂ ਆਏ ਆ, ਪਾਣੀ ਇੱਕ ਥਾਂ ਗੇਰ ਕੇ ਫਿਰ ਅੱਗੋਂ ਪਾਣੀ ਅੱਗੇ ਪਾਈਪਲਾਈਨ ਰਾਹੀਂ ਜਾ ਸਕਦਾ, ਨਹੀਂ ਤਾਂ ਸਾਡਾ ਪਿੰਡ ਅੱਧਾ ਪਿੰਡ ਡੁੱਬਿਆ ਪਿਆ।
ਚੱਕ ਕੇ ਪਾਣੀ
4 ਮਹੀਨੇ ਹੋਏ ਆ ਗਲੀ ਬਣਾਈ ਨੂੰ, ਨਾਈਆਂ ਵਾਲੀ ਗਲੀ ਆ, 4 ਮਹੀਨੇ ਹੋਏ ਆ, ਗਲੀ ਵੀ ਦਬ ਗਈ, ਘਰਾਂ ਦੀਆਂ ਕੰਧਾਂ ਦਬ ਰਹੀਆਂ, ਅੰਦਰਾਂ 'ਚ ਪਾਣੀ ਵੜ ਗਏ, ਅੰਦਰਾਂ 'ਚ ਪਾਣੀ ਵੜ
ਮੈਂ ਕਹਿੰਦੀ ਸਾਡੀ ਤਾਂ ਤੂੜੀ
ਪਾਣੀ ਨਿਕਲਦਾ ਨਹੀਂ ਕਿਤੇ।
ਗਏ। ਆ ਕੇ ਪੂਰਾ ਦੇਖੋ, ਆਹ ਪਾਣੀ ਕੀ ਘਰਾਂ ਦੇ ਵਿੱਚ ਪਾਣੀ ਵੜੇ ਪਏ ਆ।
ਬਲਾਕ ਖੇੜੇ ਦੇ ਪਿੰਡ ਕਸੁੰਬੜੀ ਦੇ ਵਿੱਚ ਖੜੇ ਹਾਂ, ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ। ਔਰ ਇਸ ਪਿੰਡ ਦੇ ਵਿੱਚ ਅੱਜ ਲੋਕਾਂ ਦੀ ਦੇਖੋ ਤੁਸੀਂ ਕਿੱਡੀ ਵੱਡੀ ਮੁਸ਼ਕਲ ਹੈ ਵੀ ਪਿਛਲੇ ਲੰਮੇ ਸਮੇਂ ਤੋਂ ਇਸ ਗੰਦੇ ਪਾਣੀ ਦੇ ਜਿਹੜਾ ਫਿਰਨੀ ਦੇ ਆਲੇ ਦੁਆਲੇ ਚਾਰ ਚੁਫੇਰੇ ਪਿੰਡ ਜਿਹੜਾ ਗੰਦਾ ਪਾਣੀ ਖੜਾ, ਔਰ ਲੋਕ ਅੱਜ ਜੇ ਘਰਾਂ 'ਚ ਵੀ ਵੜਨਾ ਤਾਂ ਲੋਕਾਂ ਨੂੰ ਜੁੱਤੀਆਂ ਉਤਾਰ ਕੇ ਘਰਾਂ 'ਚ ਨੰਗੇ ਪੈਰੀਂ ਜਿਹੜਾ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਘਰਾਂ 'ਚ ਜਾਣਾ ਪੈਂਦਾ। ਔਰ ਬੱਚਿਆਂ ਨੇ ਸਕੂਲ ਜਾਣਾ ਜਾਂ ਕਿਸੇ ਨੇ ਸ਼ਹਿਰ ਜਾਣਾ, ਕਿਸੇ ਨੇ ਖੇਤ ਜਾਣਾ ਤਾਂ ਜਾਂ ਕਿਸੇ ਰਾਹਗੀਰ ਨੇ ਇੱਥੇ ਲੰਘਣਾ, ਤਾਂ ਜਿਹੜੇ ਆਲੇ ਦੁਆਲੇ ਇਹ ਪਿੰਡਾਂ ਨੂੰ ਜਿਹੜਾ ਰਸਤਾ ਜਾਂਦਾ, ਤਕਰੀਬਨ 15-20 ਪਿੰਡਾਂ ਨੂੰ ਇਹ ਰਸਤਾ ਜੋੜਦਾ, ਪਰ ਸਾਰੇ ਰਸਤੇ ਦੇ ਵਿੱਚ ਜਿਹੜਾ ਪਿੰਡ ਦੇ ਜਿਹੜਾ ਗੰਦਾ ਪਾਣੀ ਆ ਸਾਰਾ ਰਸਤੇ ਦੇ ਵਿੱਚ ਖੜਾ। ਔਰ ਸਾਰੇ ਐਮਐਲਏ, ਐਮਪੀ ਜਾਂ ਪ੍ਰਸ਼ਾਸਨ ਦੇ ਧਿਆਨ 'ਚ ਪਿੰਡ ਵਾਲੇ ਜਿਹੜੇ ਨਿਵਾਸੀ ਨੇ ਲਿਆ ਚੁੱਕੇ ਨੇ, ਅੱਜ ਤੱਕ ਕਿਸੇ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀ। ਸੋ ਅੱਜ ਸਾਰੇ ਨਗਰ ਦੀਆਂ ਬੀਬੀਆਂ, ਮਾਵਾਂ ਸਾਡੀਆਂ, ਬਜ਼ੁਰਗ, ਨੌਜਵਾਨ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਦਾ ਹੱਲ ਕਰਨ ਦੀ ਮੰਗ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਗੰਦਾ ਪਾਣੀ ਚਾਰ ਚੁਫੇਰੇ ਔਰ ਪਿੰਡ ਦੀ ਜਿਹੜੀ ਨਿਕਾਸੀ ਹੈ ਉਹਦਾ ਅਜੇ ਤੱਕ ਕਿਸੇ ਨੇ ਸੋਚਿਆ ਹੀ ਨਹੀਂ। ਕੋਈ ਐਮਐਲਏ, ਕੋਈ ਐਮਪੀ ਆਉਂਦਾ ਨਹੀਂ। ਜੇ ਕੋਈ ਆਉਂਦਾ ਅਫਸਰ ਤਾਂ ਉਹ ਲਾਰਾ ਲਾ ਕੇ ਚਲੇ ਜਾਂਦਾ। ਹਾਲਾਂਕਿ ਬਹੁਤ ਛੋਟਾ ਮਸਲਾ ਹੈ ਜਿਹੜਾ ਇਹ ਪਿੰਡ ਦਾ ਇੱਥੇ ਅਸਲ ਮਾਇਨੇ 'ਚ ਜੋ ਪਿੰਡ ਦਾ ਛੱਪੜ ਹੈ, ਉਹ ਛੱਪੜ ਦੇ ਵਿੱਚ ਨਜਾਇਜ਼ ਕਬਜ਼ੇ ਹੋ ਗਏ, ਕਿਸੇ ਨੇ ਨਜਾਇਜ਼ ਕਬਜ਼ੇ ਨਹੀਂ ਛਡਾਏ ਜਾਂ ਉਹਨੂੰ ਪਟਾਈ ਨਹੀਂ ਕਰੀ ਉਹਦੀ। ਉਹ ਪਾਣੀ ਹੈ ਜਿਹੜਾ ਅੱਜ ਪਾਣੀ ਓਵਰਫਲੋ ਹੋ ਕੇ ਪਾਣੀ ਦੀ ਨਿਕਾਸੀ ਨੂੰ ਕਿਤੇ ਥਾਂ ਹੀ ਨਹੀਂ ਹੈ, ਤਾਂ ਉਹਨੇ ਸੜਕਾਂ ਤੇ ਗਲੀਆਂ ਤੇ ਹੀ ਆਉਣਾ। ਸੋ ਅੱਜ 75 ਸਾਲ ਦਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਅੱਜ 75 ਸਾਲ ਹੋ ਗਏ, 76 ਸਾਲ ਹੋ ਗਏ ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ, ਸਰਕਾਰਾਂ ਨੂੰ। ਜਿਹੜੀ ਵੀ ਸਰਕਾਰ ਬਣਦੀ ਹੈ ਉਹਨਾਂ ਨੂੰ ਲਾਰਾ ਲਾ ਕੇ ਚਲੇ ਜਾਂਦੀ ਹੈ। ਪਰ ਅੱਜ 76 ਸਾਲ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਪੰਜਾਬ ਦੇ ਵਿੱਚ ਅੱਜ ਇਹਨਾਂ ਗਲੀਆਂ ਦੇ ਵਿੱਚ ਨੂੰ ਲੰਘਿਆ ਨਹੀਂ ਜਾ ਸਕਦਾ। ਮੁਸ਼ਕ ਗੰਦਾ ਮਾਰਦਾ ਔਰ ਇਹ ਬਦਬੂ ਮਾਰ ਰਹੀ ਹੈ ਔਰ ਸੁੰਡ ਚੱਲ ਰਹੇ ਨੇ, ਘਰਾਂ ਦੇ ਲੋਕਾਂ ਦੀਆਂ ਨਿਊਆਂ ਬੈਠ ਗਈਆਂ, ਤਿੜ ਗਈਆਂ ਔਰ ਬਹੁਤ ਮਾੜੇ ਹਾਲਾਤ ਨੇ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਪੰਜਾਬ ਸਰਕਾਰ ਜਿਹੜੀ ਹੈ ਉੱਥੇ ਵਿਧਾਨ ਸਭਾ ਦੇ ਵਿੱਚ ਰੋਜ਼ ਡਰਾਮੇਬਾਜ਼ੀਆਂ, ਚੁਟਕਲੇਬਾਜ਼ੀਆਂ, ਪੱਟਾਂ ਤੇ ਥਾਪੀਆਂ ਮਾਰ ਰਹੇ ਨੇ, ਉਹ ਇੱਥੇ ਆ ਕੇ ਦੇਖਣ ਆ ਪਿੰਡਾਂ ਦੇ ਸਾਡਾ ਕੀ ਹਾਲ ਹੈ। ਉੱਥੇ ਐਵੇਂ ਦਮਗਜੇ ਮਾਰਦੇ ਨੇ, ਇੱਕ ਦੂਜੇ ਨੂੰ ਤੋਹਮਤਬਾਜ਼ੀ ਕਰਨ ਦਾ, ਐਵੇਂ ਜਨਾਨੀਆਂ ਦੀਆਂ ਲੜਾਈਆਂ ਲੜ ਰਹੇ ਨੇ ਉੱਥੇ ਵਿਧਾਨ ਸਭਾ ਦੇ ਵਿੱਚ। ਕੰਮ ਕਰਕੇ ਦਿਖਾਉਣ, ਕੰਮ ਕਰਕੇ ਪਤਾ ਲੱਗੂ ਵਿਕਾਸ ਹੋ ਰਿਹਾ। ਵਿਕਾਸ ਸਾਨੂੰ ਪਿੰਡਾਂ 'ਚ ਚਾਹੀਦਾ, ਵਿਕਾਸ ਸਾਨੂੰ ਸ਼ਹਿਰਾਂ 'ਚ ਚਾਹੀਦਾ। ਸਾਨੂੰ ਉੱਥੇ ਜਿਹੜੀ ਵੀਡੀਓ ਬਣਾ ਬਣਾ ਕੇ ਰੋਜ਼ ਚੁਟਕਲੇ ਸੁਣਾ ਰਹੇ, ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਔਰ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਔਰ ਬੀਡੀਓ ਸਾਹਿਬ ਨੂੰ, ਡੀਡੀਪੀਓ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਇਸ ਪਿੰਡ ਦਾ ਮਸਲਾ ਹੱਲ ਕਰਿਆ ਜਾਵੇ, ਨਹੀਂ ਆਉਣ ਵਾਲੇ 10 ਦਿਨ ਤੋਂ ਬਾਅਦ ਅਸੀਂ ਪਿੰਡ ਦੇ ਸਾਰੇ ਲੋਕਾਂ ਨੂੰ ਲੈ ਕੇ ਇਸ ਮਸਲੇ ਸੰਬੰਧੀ ਸੰਘਰਸ਼ ਉਲੀਕਾਂਗੇ।
ਮੈਂ ਗੁਰਨਾਮ ਸਿੰਘ ਪਿੰਡ ਕਸੁੰਭੜੀ ਤੋਂ ਬੋਲਦਾ ਜੀ। ਸਾਡੇ ਪਿੰਡ 'ਚ ਪਾਣੀ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਕਈ ਵਾਰ ਬੇਨਤੀ ਕਰ ਲਈ ਜੀ, ਸਾਰੇ ਅਫਸਰਾਂ ਨੂੰ, ਅਫਸਰਾਂ ਕੋਲ ਜਾਏ ਜੀ, ਕੋਈ ਨਹੀਂ ਸਾਡੀ ਸੁਣੀ ਜੀ ਰਿਹਾ ਹੈਗਾ। ਉਹ ਪਾਣੀ ਦੇ ਵਿੱਚ ਨੂੰ ਅਸੀਂ ਲੰਘਦੇ ਹਾਂ ਜੀ, ਛਿੱਟੇ ਪੈਂਦੇ ਆ, ਬਹੁਤ ਪਾਣੀ ਖੜਾ ਜੀ, ਬੇਸਾਬ ਜਾ ਕੇ ਦੇਖ ਲਓ ਤੁਸੀਂ। ਠੀਕ ਹੈ ਜੀ, ਕਿਰਪਾ ਕਰਕੇ ਮਿਹਰਬਾਨੀ ਕਰੋ, ਸਾਡੇ ਕੋਲ ਸਾਨੂੰ ਤਾਂ ਲੰਘਣਾ ਬਹੁਤ ਔਖਾ ਹੋਇਆ ਵਾ ਜੀ ਉਰੇ। ਅਸੀਂ ਜੀ ਕਈ ਵਾਰ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰੀ ਹੈ ਜੀ, ਉਹਨਾਂ ਨੂੰ ਵੀ ਕਿਹਾ ਜੀ, ਪਰ ਕੋਈ ਨਹੀਂ ਜੀ ਆ ਕੇ ਖੜਿਆ। ਹੁਣ ਵੋਟਾਂ ਆ ਰਹੀਆਂ, ਚੋਣਾਂ ਜੀ, ਵੋਟ ਆਉਂਗੇ ਜੀ, ਅਸੀਂ ਕਿਸੇ ਨੂੰ ਵੋਟ ਨਹੀਂ ਜੀ ਪਾਉਣੀ ਜੇ ਨਾ ਸਾਡਾ ਮਸਲਾ ਹੱਲ ਹੋਇਆ ਜੀ।